ਹੁੰਦਾ ਤਾ ਨਿਹੰਗ।
ਹਾਂ ਬਾਪੂ।
ਅਰਬਲੂ ਜਿਹਾ ਬੰਦਾ ਤਾ, ਜਿਹੜੇ ਲੋਹੇ ਦੇ ਭਾਂਡੇ 'ਚ ਰਾਸ਼ਨ ਬਣਾ ਕੇ ਖਾਂਦੇ ਆ। ਇਹਨੂੰ ਬੰਦ ਕਰ।
ਬੰਦ ਕਰ ਦੇ।
ਆਹ ਮੁਲਾਕਾਤ ਆਉਂਦੀ ਸੀ ਉਹਦੀ। ਗੱਡੀਆਂ ਭਰ ਕੇ ਆਉਂਦੀਆਂ ਸੀ ਬੰਦਿਆਂ ਦੀਆਂ। ਆਹ ਕਾਜੂ ਬਦਾਮ ਬੋਰੀਆਂ ਦੀਆਂ ਬੋਰੀਆਂ ਲੈ ਕੇ ਆਉਣਾ ਉਹਨਾਂ ਨੇ। ਉਹਨੇ ਝੋਲੀ ਲੈ ਲੈਣੀ ਇੱਕ। ਜਾਂ 10 10-5 ਕਿਲੋ ਵਜਨ ਜਿੰਨਾ ਉਹਦਾ ਚੱਕ ਹੁੰਦਾ ਤਾ, ਓਨਾ ਚੱਕ ਜਣਿਆਂ ਨਾਲ ਵੰਡਦੇ ਆਉਣਾ।
ਕਿੱਥੇ ਨੂੰ, ਉਧਰ ਨੂੰ? ਪੜ੍ਹਦੇ ਹੀ ਨਹੀਂ।
ਜਿਹੜਾ ਪਾਠ ਕਰਦਾ ਰਹਿੰਦਾ 24 ਘੰਟੇ।
ਹਾਂ।
ਮੈਂ ਪੁੱਛਿਆ ਉਹਨੂੰ, ਆਹ ਬਾਬੇ,
ਹਾਂ।
ਵੀ ਬਾਬਾ ਜੀ, ਤੁਹਾਡੇ ਪਰ ਤਾਂ ਕੇਸ ਕਿਵੇਂ ਪੈ ਗਿਆ?
ਹਾਂਜੀ।
ਮੈਨੂੰ ਸਿੱਧਾ ਹੀ ਕਹਿੰਦਾ ਵੀ ਪੂਲੇ ਦੀ ਮੌਤ।
ਪੂਲੇ ਦੀ ਮੌਤ। ਸਿੱਧੀ ਹੋ।
ਕਹਿੰਦਾ ਉਹਦੀ ਮੌਤ ਆ ਗਈ।
ਓ ਯਾਰ, ਇਹਨੂੰ ਪਿੱਛੇ ਕਰ ਦੇ।
ਪੂਲੇ ਨੇ ਕੇਸ ਪਵਾਤਾ ਨਜਾਇਜ਼।
ਹਾਂ।
ਵੀ ਤੇਰੇ ਕੋਲ ਕੋਈ ਚਾਂਸ ਨਹੀਂ ਤਾ ਕੇਸ ਪਾਉਣ ਦਾ।
ਹਾਂ।
ਜਿਹੜੇ 24 ਘੰਟੇ ਪਾਠ ਏ ਕਰਨਾ, ਹੋਰ ਕੋਈ ਕੰਮ ਹੀ ਨਹੀਂ ਕਰਨਾ।
ਹਾਂ।
ਥੋੜ੍ਹਾ ਟਾਈਮ ਰਿਹਾ ਉਹ ਅੰਦਰ, ਫਿਰ ਪਿਛਲਾ ਚਲਿਆ ਗਿਆ, ਉਹਨੇ ਸਟੋਰੀ ਸੁਣਾਈ ਫਿਰ।